ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਜਿਹੜੀ ਆਪਣੀ ਸਾਈਕਲ ਹੁੰਦੀ ਹੈ ਹਰੇਕ ਐਤਵਾਰ ਹੁੰਦੀ ਹੈ। ਅੱਜ ਜਿਹੜੀ ਸਾਈਕਲ ਦਾ ਰੂਟ ਹੈਗਾ ਗਾ, ਦਿਨ ਹੈਗਾ ਜਾਂ ਐਤਵਾਰ, ਤਰੀਕ ਹੈਗੀ 21 2025, ਟਾਈਮ ਹੋ ਗਿਆ 5:25 ਮਿੰਟ ਹੋ ਗਏ। ਅਤੇ ਜਿਹੜੇ ਸਾਈਕਲ ਦੀ ਰੂਟ ਹੈਗਾ ਗਾ mehal_kalan, ਖਿਆਰੀ, ਕੁੱਲ, ਛਾਪਾ, ਮਹਿਲ ਗੁਰਦੁਆਰਾ ਕਾਲਾਮਾਲਾ ਸਾਹਿਬ, ਪੰਡੋਰੀ, ਮਹਿਲ ਖੁਰਦ, mehal_kalan ਵਾਪਸੀ ਹੈ। ਅਤੇ ਜਿਹੜੀ ਆਪਣੀ ਪਿਛਲੀ ਸਾਈਕਲ ਸੀਗੀ ਹਰੇ ਗੁਰਦੁਆਰਾ ਟਾਹਲੀ ਸਾਹਿਬ ਦੀ ਸੀ, ਉਹ ਆਪਾਂ ਕੈਂਸਲ ਕਰਤੀ ਸੀ, ਥੋੜ੍ਹਾ ਜਿਹਾ ਆਪਣਾ ਕੰਮ ਸੀਗਾ। ਆਪਾਂ ਪਹੁੰਚ ਗਏ ਗਰਾਊਂਡ ਆਪਦੇ, ਹਜੇ ਕੋਈ ਬਾਈ ਗਰਾਊਂਡ ਆਇਆ ਨਹੀਂ ਹੈਗਾ। ਆਪਦੇ ਸਾਥੀ ਨੂੰ ਉਡੀਕਦੇ ਆ, ਫਿਰ ਅੱਗੇ ਆ ਕੇ ਦੱਸਾਂਗੇ। ਧੰਨਵਾਦ ਸਾਰਿਆਂ ਨੂੰ।
ਬਾਣੀ ਮਿੱਠੀ ਬਾਣੀ ਦੇ ਵਿੱਚੋਂ ਆ। ਸਤਿਗੁਰ ਕਹਿੰਦੇ ਆ, ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਪਹੁੰਚ ਗਏ ਆਪਾਂ ਵੀ ਗੁਰਦੁਆਰਾ ਸਾਹਿਬ ਦੇ ਪਾਸ। ਉਹ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਹੈ ਜੀ।
ਜਿਹਦੇ ਮਨ
ਆਪਾਂ ਮਹਿਲ ਖੁਰਦ ਰੋਡ ਤੇ ਖੜ੍ਹੇ ਹਾਂ, ਆਪਾਂ ਵੀ ਗਾਹਾਂ ਜਾ ਕੇ ਤੁਹਾਨੂੰ ਦੱਸਾਂਗੇ। ਵੀਰੇ ਅੱਡੇ ਤੇ ਮੌਸਮ ਬੜਾ ਘੈਂਟ ਆ, ਠੰਡੀ ਹਵਾ ਚੱਲਦੀ ਹੈ। ਮੌਸਮ ਦਾ ਫਰਕ ਹੈ ਕਿ ਵੀ 2 ਮਹੀਨੇ ਰਹਿ ਗਏ ਆਪਣੇ ਠੰਡ ਹੋਣ 'ਚ। ਅੱਗੇ ਆ ਕੇ ਤੁਹਾਨੂੰ ਦੱਸਦੇ ਹਾਂ ਵੀਰੇ। ਆਪਣੇ ਪਿੰਡ ਦਾ ਅੱਡਾ ਹੈਗਾ ਮੇਨ ਜੀ, ਮਾਰਕੀਟ ਸਵੇਰੇ ਸਵੇਰੇ ਬੰਦ ਰਹਿੰਦੀ ਹੈ। ਆਪਾਂ ਮਹਿਲ ਖੁਰਦ ਰਾਹ 'ਚ ਜਾਣਾ ਗਾ, ਉੱਥੇ ਆਪਾਂ ਉਡੀਕਣਾ ਗਾ ਉੱਥੇ ਸਾਰਿਆਂ ਨੂੰ। ਉਹ ਤਿੰਨ ਸਾਥੀ ਖੜ੍ਹੇ ਜਾਂਦੇ ਨੇ ਪਿੱਛੇ, ਇੱਕ ਉਹਦਾ ਮੁੰਡਾ ਗਾ। ਮੌਸਮ ਬੜਾ ਘੈਂਟ ਆ ਜੀ, ਘੈਂਟ ਆ। ਸਤਿ ਸ਼੍ਰੀ ਅਕਾਲ ਵੀਰੇ। ਵਧੀਆ।
ਆ ਨਵਾਂ ਮੁੰਡਾ।
ਕਿਆ?
ਆਹ ਆਪਣੇ ਦਾ ਨਵਾਂ ਹੀ।
ਓਏ ਹੈ ਤਾਂ ਪੁਰਾਣਾ ਸੀਗਾ ਇਹ।
ਜਾਣਦਾ ਮੁੰਡੇ ਨੂੰ।
ਉਹ ਹੈ ਤਾਂ ਪੁਰਾਣਾ ਇਹ। ਇਹਦੀ ਬਾਂਹ ਟੁੱਟ ਗਈ ਸੀ।
ਪੱਕੀ ਗੱਲ ਆ?
ਇਹਦੀ ਬਈ ਆਹ ਮੁੰਡੇ ਦੀ।
ਇਹਦੀ ਗੱਲ ਕਰਦਾ ਮੈਂ।
ਆਪਾਂ ਪਹੁੰਚ ਗਏ ਮਹਿਲ ਖੁਰਦ।
ਲੋ ਵੀ ਪਹੁੰਚ ਗਏ ਆਪਾਂ ਮਹਿਲ ਖੁਰਦ। ਮਹਿਲ ਗਾਹਾਂ ਜਾ ਕੇ ਫਿਰ ਆਪਾਂ ਜਾਵਾਂਗੇ ਕੋਲਡ। ਕੋਲਡ ਤੋਂ ਗਾਹਾਂ ਜਾ ਕੇ ਫਿਰ ਰਾਹ ਦੱਸਾਂਗੇ ਕਿਵੇਂ ਕਿਵੇਂ ਰਾਹ ਹੁੰਦੇ ਨੇ। ਮਿਲਦੇ ਗਾਹਾਂ ਵੀਡੀਓ 'ਚ। ਅੰਕਲ। ਲੋ ਜੀ, ਪਹੁੰਚ ਗਏ ਆਪਾਂ ਪੰਡੋਰੀ। ਪੰਡੋਰੀ ਵਾਸਤੇ ਜਾਵਾਂਗੇ ਛਾਪੇ, ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਉਹ ਬਈ ਆਪਣਾ ਨਵਾਂ ਬੰਦਾ ਜੁੜਿਆ ਹੈਗਾ ਦਦਹੂਰ ਤੋਂ। ਦਦਹੂਰ ਆਪਾਂ ਰਹਿੰਦੇ ਸੀ, ਨਾਲ ਹੀ ਘਰ ਆ ਬਾਈ ਦਾ। ਬਾਈ ਨਾਲ ਵੀ ਮੁਲਾਕਾਤ ਕਰਾਵਾਂਗੇ ਕੋਈ ਨਾ ਤੁਹਾਡੇ ਨਾਲ। ਮਿਲਦੇ ਫਿਰ ਗਾਹਾਂ ਜਾ ਕੇ।
ਚਲੋ ਫਿਰ ਕਹਿੰਦਾ ਚੱਲਦੇ ਹਾਂ। ਨਾਲ ਆਇਆ ਉੱਥੋਂ? ਨਾਲ ਆਇਆ। ਤਾਂ ਹੀ ਮੈਂ ਕਿਹਾ ਇਹ ਕਿਵੇਂ ਖੜਾ ਆ ਮਾਸਟਰ ਜੀ ਦੇ ਘਰ ਮੂਹਰ ਦੀ ਲੰਘੇ ਸੀ। ਆਜੋ ਫਿਰ ਮਾਸਟਰ ਜੀ ਨੇ ਵੀ ਜਾਣਾ। ਤੇ ਜਦੋਂ ਇਹਨਾਂ ਦੇ ਘਰ ਮੂਹਰ ਦੀ ਲੰਘੇ, ਤਾਂ ਫਿਰ ਚਲੇ ਗਏ, ਚਲੋ ਫਿਰ ਆਪਾਂ ਚੱਲਦੇ ਹਾਂ।
ਅੜੀ ਕਿਹਦਾ ਮੁੰਡਾ ਗਾ ਤੂੰ? ਅੱਛਾ, ਆਪਣੇ ਘਰੇ ਕਰਾ ਤੇਰਾ? ਆਹੋ, ਜਾਣਦਾ ਕਿ ਅਰਸਨਾ ਹੁੰਦੇ ਸੀ ਨਾ। ਪਹਿਲੀ ਵਾਰ ਆਇਆ ਸਾਈਕਲ ਤੇ? ਪਹਿਲੀ ਵਾਰ ਆਇਆ ਸਾਈਕਲ ਤੇ? ਹੈਂ? ਦਿਨ ਤਾਂ ਅੱਜ ਪਹਿਲਾਂ ਹੀ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਿੰਡ ਕੋਲਡ। ਕੋਲਡ ਪਿੰਡ ਦੇ ਛਾਪਾ ਪਿੰਡ ਪਹੁੰਚ ਗਏ ਆਪਾਂ। ਫਿਰ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਚੱਲਦੇ ਫਿਰ ਆਪਾਂ ਗਾਹਾਂ। ਮੋਟਰ ਹੰਬੇ ਇਹਨਾਂ ਕੇ ਪਜਾੜਾ ਸਾਈਕਲ।
ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਕਾਲਾਮਾਲਾ ਸਾਹਿਬ। ਜੀ ਆਇਆਂ ਨੂੰ।
ਜੋ ਤਨ ਰਸਤੇ ਰਖਿਓ ਤਿਨ ਤਨ ਆਪਣਾ ਹੋਏ। ਮਹੱਲਾ ਤੀਜਾ। ਇਹ ਤਨ ਸਭ ਰਸ ਹੈ ਰਖ ਤਨ ਹੋਏ। ਜੋ ਕਲ ਫਰੀਦਾ ਕਰ ਘੜਿਆ ਕੀ ਚੱਲਸੀ, ਥੱਕੇ ਤੁਰਤ ਚੱਲ। ਫਰੀਦਾ ਆਪਣੇ ਸਿਰਹਾਣੇ ਹੋਏ ਸਵਣ, ਕੀੜਾ ਲਵੇ ਪਾਸ, ਕੇਕਰਿਆਂ ਦੁਖ ਵਾਪਰੇ, ਇਕ ਤਪੇ ਆਕਾਸ਼। ਫਰੀਦਾ ਭੰਨੀ ਘੜੀ ਸਵੰਦੜੀ, ਟੁੱਟੀ ਨਾਗਰ ਲੱਜ, ਅਜ਼ਰਾਈਲ ਫਰਿਸ਼ਤਾ ਤੈਂ ਘਰ ਲਾਗੀ ਅੱਜ। ਫਰੀਦਾ ਭੰਨੀ ਘੜੀ ਸਵੰਦੜੀ, ਟੂਟੀ ਨਾਗਰ ਲੱਜ, ਜੋ ਸੱਜਣ ਹੋਏ ਭਾਵੇ, ਸੇ ਗੁਰ ਆਵੈ ਅੱਜ। ਫਰੀਦਾ ਵੇਦ ਵਾਜਾ ਟੁੱਟਿਆ, ਰਚਨਾ ਭਲੀ ਰੀਤ, ਕਬਹੀ ਚੱਲ ਨ ਆਇਆ, ਪੰਜੇ ਵਸ ਮਸੀਤ। ਉਠ ਫਰੀਦਾ ਉਠ ਸਾਜ, ਸਹਿਜ ਰਾਜ ਗੁਜ਼ਾਰ। ਜੋ ਸਿਰ ਸਾਈਂ ਨਾ ਰਵੈ, ਸੋ ਸਿਰ ਤਪ ਉਤਾਰ। ਜੋ ਸਿਰ ਸਾਈਂ ਨਾ ਰਵੈ, ਸੋ ਸਿਰ।
ਪਿੰਡ ਪੰਡੋਰੀ, ਆਪਣੇ ਪਿੰਡ ਤੋਂ ਆਪਣੇ ਤੇ mehal_kalan ਬੱਸ ਆਉਣ ਲੱਗੀ ਹੈ ਤੇ ਪੰਡੋਰੀ ਦੇ ਛਾਪਾ ਛਾਪਾ ਤੋਂ ਕੋਲਡ ਕੋਲਡ ਤੋਂ ਮਹਿਲ ਖੁਰਦ ਬੱਸ ਸਿੱਧਾ ਆਪਣੇ ਪਿੰਡ ਜਾਵਾਂਗੇ ਤੇ ਮਿਲਾਂਗੇ ਗਾਹਾਂ ਤਰੀਕ ਨੂੰ। ਜੀ ਪਹੁੰਚ ਗਏ ਆਪਾਂ ਪਿੰਡ ਮਹਿਲ ਖੁਰਦ। ਫਿਰ 2-2 ਕਿਲੋਮੀਟਰ ਹੈਗਾ ਆਪਣਾ ਪਿੰਡ ਆਉਣ 'ਚ। ਫਿਰ ਮਿਲਾਂਗੇ ਅਗਲੇ ਐਤਵਾਰ ਸਾਈਕਲ ਤੇ। ਚੱਲਦੇ ਹਾਂ ਫਿਰ ਆਪਾਂ। ਪਹੁੰਚ ਗਏ ਆਪਦੇ ਪਿੰਡ mehal_kalan, ਫਿਰ ਚੱਲਦੇ ਹਾਂ ਆਪਦੇ ਘਰੇ ਤੇ ਥੋੜ੍ਹੀ ਸਲਾਹ ਕਰਕੇ ਫਿਰ ਚੱਲਦੇ ਹਾਂ ਆਪਣੇ ਪਿੰਡ।
ਕਿਉਂ ਜੀ, ਕਿਵੇਂ ਰਿਹਾ ਸਫ਼ਰ?
ਵਧੀਆ।
ਵਧੀਆ ਜੀ। ਤੇਰਾ ਕਿਵੇਂ ਰਿਹਾ ਵੀ ਪਹਿਲੇ ਦਿਨ?
ਨਾ ਬਈ, ਪਹਿਲੇ ਦਿਨ।
ਵੈਸੇ ਦੱਸ ਦਈਏ ਜੀ, ਇਹ ਮੁੰਡਾ ਹਰੇਕ ਐਤਵਾਰ ਨੂੰ ਟਾਹਲੀਆਣਾ ਸਾਹਿਬ ਜਾਂਦਾ ਹੁੰਦਾ।